ਜਦੋਂ ਮਾਤਾ ਗੁਜਰੀ ਵੈਲਫੇਅਰ ਸੁਸਾਇਟੀ ਹੋਂਦ ਚ ਆਈ, ਪਰ ਉਸ ਵੇਲੇ ਇਹਨਾਂ ਨੇ ਸੋਚਿਆ ਵੀ ਯਾਰ, ਜਿਹੜੇ ਲੋਕ ਦਿਹਾੜੀ ਜਿਨ੍ਹਾਂ ਨੂੰ ਨਹੀਂ ਮਿਲਦੀ, ਉਹ ਵਿਚਾਰੇ ਮੂੰਹ ਲਟਕਾ ਕੇ ਜਾਂਦੇ ਆ, ਉਹਨਾਂ ਨੂੰ ਉਹਨਾਂ ਦੇ ਵਾਸਤੇ ਕੁਛ ਨਾ ਕੁਛ ਕਰਨਾ ਚਾਹੀਦਾ। ਇੱਥੇ ਲਗਾਤਾਰ 2013 ਤੋਂ ਲੈ ਕੇ ਤੇ ਹੁਣ ਤੱਕ ਜਿਹੜਾ ਖਿਚੜੀ ਦਾ ਲੰਗਰ ਚੱਲ ਰਿਹਾ ਕਿ ਜੇ ਕੋਈ ਕਿਸੇ ਦਾ ਜੀ ਘਰ ਬਿਮਾਰ ਆ ਤੇ ਉਹਨਾਂ ਕੋਲ ਐਟ ਏ ਟਾਈਮ ਖਿਚੜੀ ਨਹੀਂ ਬਣਦੀ, ਉਹ ਸਾਡੇ ਕੋਲ 12:30 ਆਣ ਕੇ 1:30 ਵਜੇ ਤੱਕ ਸਾਡੇ ਕੋਲ ਖਿਚੜੀ ਪੈਕ ਕਰਾ ਕੇ ਲੈ ਜਾਂਦਾ। 12:30 ਤੋਂ ਲੈ ਕੇ 1:30 ਵਜੇ ਤੱਕ ਉਹ ਮਜ਼ਦੂਰ ਲੋਕਾਂ 'ਚ, ਜਿਹੜੇ ਮਜ਼ਦੂਰ ਕਾਰੋਬਾਰ ਤੋਂ ਸੱਖਣੇ ਹੋ ਗਏ, ਜਿਨ੍ਹਾਂ ਨੂੰ ਕੰਮ ਨਹੀਂ ਮਿਲਦਾ, ਉਹਨਾਂ ਨੂੰ ਲੰਗਰ ਜਿਹੜਾ ਆਪ ਖੁਦ ਆਣ ਕੇ ਛਕਾਉਂਦੇ ਆ। ਇੱਕ ਹੋਰ ਇੱਥੋਂ ਦਾ ਅਸੂਲ ਹੈ ਵੀ ਜਿਹੜਾ ਕੋਈ ਜਿਹਦੇ ਘਰ ਨਹੀਂ ਹੈ ਕੁਝ ਖਾਣ ਨੂੰ, ਉਹ ਵੀ ਸਾਡੇ ਕੋਲ ਪੈਕ ਕਰਾ ਕੇ ਲੈ ਜਾਂਦਾ। ਤੇ ਜਦੋਂ ਕਿਸੇ ਭੁੱਖੇ ਦੇ ਢਿੱਡ 'ਚ ਰੋਟੀ ਜਾਂਦੀ ਹੈ ਤਾਂ ਸਾਨੂੰ ਕਿੰਨੀ ਜਿਹੜੀ ਦੁਆ ਦਊਗਾ।
ਤੇ ਵਾਹਿਗੁਰੂ ਦਾ ਸਿਮਰਨ ਕਰਦਿਆਂ, ਸ਼ਬਦ ਲਾ ਕੇ, ਗੁਰੂ ਦਾ ਸ਼ੁਕਰਾਨਾ ਕਰਕੇ ਲੰਗਰ ਤਿਆਰ ਕਰਦੇ ਆ। ਉਹਦੀ ਕਿਰਪਾ ਐਸੀ ਆ ਵੀ ਉਹਦੇ ਜਦੋਂ ਆਪਾਂ ਨਾਮ ਸਿਮਰਨ ਲੈਂਦੇ ਆ ਨਾ ਜੀ, ਭਾਵੇਂ ਤੁਸੀਂ ਕਿਸੇ ਵੀ ਬੰਦੇ ਨੂੰ ਲੰਗਰ ਤੇ ਸ਼ੁਰੂ ਕਰ ਦਿਓ, ਉਹ ਬਸ ਉਹਦਾ ਨਾਮ ਲੈ ਕੇ ਕਰੀ ਜਾਏ, ਬਣੀ ਜਾਏਗਾ ਸਭ ਕੁਝ ਆਪੇ ਹੀ।
ਤੋਂ ਮੈਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਦੇਖ ਰਹੇ ਹੋ Nirpakh Post. ਤਸਵੀਰਾਂ ਵਿਖਾਵਾਂਗੇ ਤੁਹਾਨੂੰ ਅੰਮ੍ਰਿਤਸਰ ਦੇ ਛੇਹਰਟਾ ਚੌਂਕ ਦੀਆਂ, ਜਿੱਥੇ ਕਿ ਮਾਤਾ ਗੁਜਰੀ ਵੈਲਫੇਅਰ ਸੁਸਾਇਟੀ ਵੱਲੋਂ ਲੰਗਰ ਲਗਾਇਆ ਜਾ ਰਿਹਾ ਵਾ ਦਾਲ ਫੁਲਕੇ ਦਾ, ਤੇ ਸੇਵਾ ਬੜੇ ਚਿਰ ਸਮੇਂ ਤੋਂ ਜਿਹੜੀ ਕਿ ਨਿਭਾਈ ਜਾ ਰਹੀ ਆ। ਮੈਂ ਆਪਣੇ ਦਰਸ਼ਕਾਂ ਨੂੰ ਸਾਂਝਾ ਕਰਦਾ, ਇਹ ਜਿਹੜਾ ਛੇਹਰਟਾ ਚੌਂਕ ਆ ਅਟਾਰੀ ਤੱਕ ਜਾਂਦਾ ਅਤੇ ਅਟਾਰੀ ਨੂੰ ਕਈ ਪਿੰਡ ਲੱਗਦੇ ਨੇ, ਜਿਹੜੇ ਕਿ ਪਿੰਡਾਂ ਦੇ ਲੋਕ ਜਿਹੜੇ ਖਾਸ ਕਰਕੇ ਲੋੜਵੰਦ ਹੁੰਦੇ ਨੇ, ਜਿਹੜੇ ਕਿ ਮਿਹਨਤ ਮਜ਼ਦੂਰੀ ਕਰਨ ਵਾਸਤੇ ਸ਼ਹਿਰ ਵਿੱਚ ਆਉਂਦੇ ਨੇ, ਉਹਨਾਂ ਨੂੰ ਦੁਪਹਿਰੇ ਪ੍ਰਸ਼ਾਦੇ ਦੀ ਬਹੁਤ ਲੋੜ ਹੁੰਦੀ ਆ। ਇਹ ਜਿਹੜੀ ਸੇਵਾ ਵਾ ਇਹਨਾਂ ਵੱਲੋਂ ਨਿਭਾਈ ਜਾ ਰਹੀ ਆ ਮਾਤਾ ਗੁਜਰੀ ਵੈਲਫੇਅਰ ਸੁਸਾਇਟੀ ਵੱਲੋਂ। ਤੇ ਅੱਜ ਤੁਹਾਨੂੰ ਮੈਂਬਰਾਂ ਨਾਲ ਵੀ ਤੁਹਾਨੂੰ ਮਿਲਾਵਾਂਗੇ, ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ, ਇਹ ਸਾਰੇ ਮੈਂਬਰ ਨੇ। ਬੜੀ ਵੱਡੀ ਸੇਵਾ ਜਿਹੜੀ ਕਿ ਬਾਬੇ ਨਾਨਕ ਨੇ ਇਹਨਾਂ ਕੋਲ ਲਈ ਆ ਅਤੇ ਅੱਜ ਤੱਕ ਸੇਵਾ ਨਿਭਾ ਰਹੇ ਨੇ। ਸਰਬਜੀਤ ਸਿੰਘ ਹੈਰੀ ਨਾਲ ਸਾਡੀ ਗੱਲਬਾਤ ਕਰਾਂਗੇ। ਹੈਰੀ ਜੀ, ਸੇਵਾ ਕਦੋਂ ਸ਼ੁਰੂ ਕੀਤੀ ਗਈ ਹੈ, ਦਰਸ਼ਕਾਂ ਨੂੰ ਸਾਂਝਾ ਕਰ ਦਿਓ ਤੇ ਕੀ ਕੀ ਉਪਰਾਲੇ ਕੀਤੇ ਜਾ ਰਹੇ ਨੇ ਮਾਤਾ ਗੁਜਰੀ ਵੈਲਫੇਅਰ ਸੁਸਾਇਟੀ ਵੱਲੋਂ?
ਸੇਵਾ ਤੇ ਦੇਖੋ ਜੀ, ਤਕਰੀਬਨ ਇਹਨਾਂ ਦੇ ਜਿਹੜੇ ਅੰਸ਼ਵੰਸ਼ ਸੀਗੇ, ਤਕਰੀਬਨ 80 ਸਾਲ ਤੋਂ ਛੇਹਰਟੇ ਦੇ ਵਿੱਚ ਲੰਗਰ ਦੀ ਸੇਵਾ ਜੇ ਸ਼ੁਰੂ ਕੀਤੀ ਹੈ ਤੇ ਇਹਨਾਂ ਦੇ ਪਰਿਵਾਰ ਨੇ ਕੀਤੀ ਹੈ ਤੇ ਲਗਾਤਾਰ 80 ਸਾਲ ਤੋਂ ਕੰਮ ਚੱਲਦਾ ਆ ਰਿਹਾ। ਪਰ ਜਿਹੜੀ ਇਸ ਜਗ੍ਹਾ ਦੇ ਉੱਤੇ ਸੇਵਾ ਸ਼ੁਰੂ ਕੀਤੀ ਹੈ 2013 ਦੇ ਵਿੱਚ, ਜਦੋਂ ਮਾਤਾ ਗੁਜਰੀ ਵੈਲਫੇਅਰ ਸੁਸਾਇਟੀ ਹੋਂਦ ਚ ਆਈ ਤੇ ਇੱਕ ਦਿਨ ਐਵੇਂ ਬੈਠੇ ਨਾਰੰਗ ਸਾਹਿਬ ਦੇ ਮਨ 'ਚ ਵਿਚਾਰ ਆਇਆ ਕਿ ਜਿਹੜੇ ਲੋਕ ਦਿਹਾੜੀ ਡੱਪਾ ਕਰਦੇ ਆ, ਉਹ ਦੁਪਹਿਰੇ ਆਪਣੇ ਡੱਬੇ, ਕਿਉਂ ਵੀ 2013 ਤੋਂ ਬਾਅਦ ਇੱਕ ਕਾਰੋਬਾਰ 'ਚ ਜਿਹੜਾ ਗਿਰਾਵਟ ਆਈ ਸੀ, ਬਹੁਤ ਲੋਕ ਬਹੁਤ ਵਿਹਲੇ ਹੋ ਗਏ ਨੇ 2013 ਤੋਂ ਬਾਅਦ। ਕੁਝ ਸਰਕਾਰਾਂ ਦੀਆਂ ਚਾਲਾਂ, ਕੁਝ ਹੋਰ ਵੀ ਆਰਥਿਕ ਕਮਜ਼ੋਰੀਆਂ ਆਈਆਂ ਸਾਡੇ ਸਮਾਜ 'ਚ। ਪਰ ਉਸ ਵੇਲੇ ਇਹਨਾਂ ਨੇ ਸੋਚਿਆ ਵੀ ਯਾਰ, ਜਿਹੜੇ ਲੋਕ ਦਿਹਾੜੀ ਜਿਨ੍ਹਾਂ ਨੂੰ ਨਹੀਂ ਮਿਲਦੀ, ਉਹ ਵਿਚਾਰੇ ਮੂੰਹ ਲਟਕਾ ਕੇ ਜਾਂਦੇ ਆ, ਉਹਨਾਂ ਨੂੰ ਉਹਨਾਂ ਦੇ ਵਾਸਤੇ ਕੁਛ ਨਾ ਕੁਛ ਕਰਨਾ ਚਾਹੀਦਾ। ਫਿਰ ਅਸੀਂ ਇੱਥੇ ਇੱਕ ਦਾਲ ਪ੍ਰਸ਼ਾਦੇ ਦਾ ਉਦੋਂ ਨਾਲ ਲੰਗਰ ਲਗਾਇਆ, ਨਾਲ ਖਿਚੜੀ ਦਾ ਲੰਗਰ ਲਗਾਇਆ। ਇੱਥੇ ਲਗਾਤਾਰ 2013 ਤੋਂ ਲੈ ਕੇ ਤੇ ਹੁਣ ਤੱਕ ਜਿਹੜਾ ਖਿਚੜੀ ਦਾ ਲੰਗਰ ਚੱਲ ਰਿਹਾ, ਉਹ ਲੰਗਰ ਇੰਨਾ ਕੁ ਮਸ਼ਹੂਰ ਹੋ ਗਿਆ ਛੇਹਰਟੇ ਦੇ ਵਿੱਚ ਕਿ ਜੇ ਕੋਈ ਕਿਸੇ ਦਾ ਜੀ ਘਰ ਬਿਮਾਰ ਆ ਤੇ ਉਹਨਾਂ ਕੋਲ ਐਟ ਏ ਟਾਈਮ ਖਿਚੜੀ ਨਹੀਂ ਬਣਦੀ, ਉਹ ਸਾਡੇ ਕੋਲ 12:30 ਆਣ ਕੇ 1:30 ਵਜੇ ਤੱਕ ਸਾਡੇ ਕੋਲ ਖਿਚੜੀ ਪੈਕ ਕਰਾ ਕੇ ਲੈ ਜਾਂਦਾ। ਵੀ ਇੰਨੀ ਕੁ ਸਾਡੇ ਇਸ ਇਲਾਕੇ ਦੀ ਖਿਚੜੀ ਮਸ਼ਹੂਰ ਆ। ਤੇ ਵੱਡੀ ਗੱਲ, ਇਹ ਕੋਈ ਹਲਵਾਈ ਨਹੀਂ ਬਣਾਉਂਦਾ, ਇਹ ਹੋਰ ਕੋਈ ਨਹੀਂ ਬਣਾਉਂਦਾ, ਇਹ ਖੁਦ ਨਾਰੰਗ ਸਾਹਿਬ ਆਪਣੇ ਹੱਥੀਂ ਤਿਆਰ ਕਰਦੇ ਆ ਸਾਰਾ ਲੰਗਰ। ਇਹ ਇਹਨਾਂ ਦੀ ਜਿਹੜੀ ਸੇਵਾ ਵਾ ਉਹ ਬੜੀ ਤਗੜੀ ਸੇਵਾ, ਜਿੱਥੇ ਸਾਰੇ ਸਿਸਟਮ ਨੂੰ ਸਾਂਭਣਾ ਤੇ ਉਸ ਤੋਂ ਪਹਿਲਾਂ ਸਵੇਰੇ ਤੜਕੇ ਉੱਠ ਕੇ ਸਾਰੇ ਲੰਗਰ ਦੀ ਤਿਆਰੀ ਕਰਨੀ, ਕਾਂਡ ਛਾਂਟ ਕਰਨੀ, ਸਾਫ਼ ਸਫਾਈ ਕਰਨੀ ਤੇ ਉਹ ਲੰਗਰ ਨੂੰ ਤਿਆਰ ਕਰਨਾ, ਤੇ ਫਿਰ ਉਹੀ ਲੰਗਰ ਆਪ ਆਣ ਕੇ 12:30 ਤੋਂ ਲੈ ਕੇ 1:30 ਵਜੇ ਤੱਕ ਉਹ ਮਜ਼ਦੂਰ ਲੋਕਾਂ 'ਚ, ਜਿਹੜੇ ਮਜ਼ਦੂਰ ਕਾਰੋਬਾਰ ਤੋਂ ਸੱਖਣੇ ਹੋ ਗਏ, ਜਿਨ੍ਹਾਂ ਨੂੰ ਕੰਮ ਨਹੀਂ ਮਿਲਦਾ, ਉਹਨਾਂ ਨੂੰ ਲੰਗਰ ਜਿਹੜਾ ਆਪ ਖੁਦ ਆਣ ਕੇ ਛਕਾਉਂਦੇ ਆ।
ਤੇ ਮੈਨੂੰ ਇਸ ਤੋਂ ਵੀ ਹੈਰੀ ਭਾਈ, ਰੋਜ਼ ਦੀ ਕਿੰਨੇ ਕੁ ਸੰਗਤ ਜਿਹੜੀ ਆ ਪ੍ਰਸ਼ਾਦਾ ਛਕ ਕੇ ਜਾਂਦੀ ਆ ਤੇ ਰੋਜ਼ ਦੀ ਕਿੰਨੀ ਕੁ ਦਾਲ ਲੱਗ ਜਾਂਦੀ ਜਾਂ ਪ੍ਰਸ਼ਾਦਾ ਲੱਗ ਜਾਂਦਾ? ਜੇ ਖਿਚੜੀ ਦੀ ਗੱਲ ਕਰੀਏ, ਕਿੰਨੀ ਕੁ ਖਿਚੜੀ ਲੱਗ ਜਾਂਦੀ ਰੋਜ਼ ਦੀ?
ਦੇਖੋ, ਇਸ ਤਰ੍ਹਾਂ ਤੇ ਆਪਾਂ ਕੋਈ ਮੈਜ਼ਰਮੈਂਟ ਨਹੀਂ ਕਰ ਸਕਦੇ। ਹਾਂ, ਗਿਣਤੀ ਮਿੰਤੀ ਤੁਹਾਨੂੰ ਦੱਸਦੇ, 200 ਤੋਂ 250 ਜਿਹੜਾ ਵਾ ਮਜ਼ਦੂਰ ਉਹ ਜਿਹੜਾ ਇੱਥੋਂ ਖਿਚੜੀ ਅਤੇ ਪ੍ਰਸ਼ਾਦਾ ਛਕ ਕੇ ਜਾਂਦਾ, 200 ਤੋਂ 250 ਮਜ਼ਦੂਰ।
ਤੇ ਮੈਨੂੰ ਇਸ ਤੋਂ ਅਸੀਂ ਦੇਖਿਆ ਵੀ ਖਾਸ ਕਰਕੇ ਮੈਂ ਜਿਵੇਂ ਗੱਲ ਕੀਤੀ, ਅਟਾਰੀ ਹਲਕੇ ਦੇ ਕਈ ਪਿੰਡ ਨੇ ਜਿਹੜੇ ਕਿ ਮਜ਼ਦੂਰ ਇੱਥੇ ਮਜ਼ਦੂਰੀ ਕਰਨ ਵਾਸਤੇ ਆਉਂਦੇ ਨੇ। ਅਸੀਂ ਦੇਖਿਆ ਹਰ ਇੱਕ ਨੂੰ ਕੰਮਕਾਰ ਨਹੀਂ ਮਿਲਦਾ, ਜ਼ਰੂਰੀ ਨਹੀਂ ਵੀ ਹਰ ਇੱਕ ਦੀ ਦਿਹਾੜੀ ਲੱਗਦੀ ਹੋਵੇ। ਜਿਨ੍ਹਾਂ ਦੀ ਦਿਹਾੜੀ ਨਹੀਂ ਲੱਗਦੀ, ਜਿਨ੍ਹਾਂ ਦਾ ਕੰਮਕਾਰ ਨਹੀਂ ਲੱਗਦਾ, ਰੋਜੀ ਰੋਟੀ ਵਾਸਤੇ ਆਉਂਦੇ ਨੇ, ਪਰ ਜਦੋਂ ਰੋਟੀ ਨਹੀਂ ਮਿਲਦੀ ਤੇ ਬਹੁਤ ਮਾੜੇ ਹਾਲਾਤ ਹੋ ਜਾਂਦੇ ਨੇ। ਪਰ ਜਦੋਂ ਪ੍ਰਸ਼ਾਦਾ ਤੁਹਾਡਾ ਮਾਤਾ ਗੁਜਰੀ ਸੋਸਾਇਟੀ ਵੱਲੋਂ ਜਿਹੜਾ ਪ੍ਰਸ਼ਾਦਾ ਛਕਣ ਨੂੰ ਮਿਲਦਾ, ਫਿਰ ਕੀ ਕਹਿਣਾ ਚਾਹੋਗੇ? ਫਿਰ ਕੀ ਲੱਗਦਾ ਵੀ ਜਦੋਂ ਭੁੱਖੇ ਦੀ ਢਿੱਡ ਕਹਿ ਲਓ ਆਤਮਾ ਸ਼ਾਂਤੀ ਹੋ ਜਾਂਦੀ ਆ, ਕੀ ਕਹਿਣਾ ਚਾਹੋਗੇ? ਤੇ
ਇਹ ਗੰਢ ਆ ਛੇਹਰਟਾ, ਸਾਰੇ ਪਿੰਡਾਂ ਨੂੰ ਜੋੜਨ ਵਾਲੀ ਗੰਢ ਛੇਹਰਟਾ ਵਾ, ਤੇ ਸਾਰੇ ਹੀ ਪਿੰਡਾਂ ਤੋਂ ਮਜ਼ਦੂਰ ਇਸ ਚੌਂਕ 'ਚ ਆਣ ਕੇ ਆਪਣੀ ਦਿਹਾੜੀ ਡੱਪੇ ਲਈ, ਰੋਜੀ ਰੋਟੀ ਲਈ ਆਣ ਕੇ ਖੜ੍ਹਦੇ ਆ। ਇੱਕ ਹੋਰ ਇੱਥੋਂ ਦਾ ਅਸੂਲ ਹੈ ਵੀ ਜਿਹੜਾ ਕੋਈ ਜਿਹਦੇ ਘਰ ਨਹੀਂ ਹੈ ਕੁਛ ਖਾਣ ਨੂੰ, ਉਹ ਵੀ ਸਾਡੇ ਕੋਲ ਪੈਕ ਕਰਾ ਕੇ ਲੈ ਜਾਂਦਾ ਤੇ ਉਹ ਆਪਣੇ ਘਰ ਜਾ ਕੇ ਵੀ ਖਵਾ ਦਿੰਦਾ। ਸਾਡੇ ਲੰਗਰ ਦੀ ਇਹ ਖਾਸੀਅਤ ਆ, ਇਹ ਨਾਰੰਗ ਸਾਹਿਬ ਦੀ ਖਾਸੀਅਤ ਆ, ਇਹ ਭੁੱਖੇ ਨੂੰ ਨਹੀਂ ਵੇਖ ਸਕਦੇ, ਇਹ ਕਿਸੇ ਦੀ ਭੁੱਖ ਨਹੀਂ ਬਰਦਾਸ਼ਤ ਕਰ ਸਕਦੇ। ਇਹ ਜਿੱਥੇ ਆਪਾਂ ਇੱਥੇ ਲੰਗਰ ਲਾਉਂਦੇ ਆ, ਇਹ ਹੋਰ ਵੀ ਸਮਾਜਿਕ ਕੰਮਾਂ 'ਚ, ਜਿਵੇਂ ਕਿ ਆਰਥਿਕ ਪੱਖੋਂ ਕਮਜ਼ੋਰ ਵਿਦਿਆਰਥੀ ਆ, ਉਹਨਾਂ ਦੀ ਜਿੰਨੀ ਕੁ ਸਹਾਇਤਾ ਹੋ ਸਕਦੀ ਆ, ਕਾਪੀਆਂ, ਪੈਨਸਲਾਂ, ਕਿਤਾਬਾਂ, ਪੈਨ, ਈਵਨ ਕਿ ਹੋਰ ਵੀ ਉਹਨਾਂ ਨੂੰ ਜਿਹੜਾ ਵਰਦੀਆਂ ਤੱਕ ਜਿਹੜਾ ਵਾ ਇਹ ਨਾਰੰਗ ਸਾਹਿਬ ਆਪਣੇ ਕੋਲ ਲੈ ਦਿੰਦੇ ਆ। ਹੋਰ ਇੱਥੇ ਬਿਰਧ ਆਸ਼ਰਮ ਆ, ਉਹਨਾਂ 'ਚ ਚਲੇ ਜਾਂਦੇ ਆ। ਜਦੋਂ ਇਹਨਾਂ ਦਾ ਰੋਹ ਆਵੇ, ਇਹ ਬਿਰਧ ਆਸ਼ਰਮ ਜਾ ਕੇ ਉੱਥੇ ਸਮਾਨ ਵੰਡ ਆਉਂਦੇ ਆ। ਇੱਥੇ ਅੰਧ ਵਿਦਿਆਲੇ ਆ, ਜਦੋਂ ਇਹਨਾਂ ਦਾ ਮਨ ਕੀਤਾ ਇਹਨਾਂ ਨੇ ਉੱਧਰ ਨੂੰ ਚਲੇ ਜਾਣਾ, ਉੱਥੇ ਸਮਾਨ ਵੰਡਣਾ। ਮਤਲਬ ਇਹ ਇਨਸਾਨ ਜੇ ਅਸੀਂ ਗੱਲ ਕਰੀਏ ਵੀ ਬਾਬੇ ਨਾਨਕ ਦੇ ਜਿਹੜਾ ਅਸਲੀ ਜਿਹੜਾ ਅਸੂਲਾਂ ਤੇ ਚੱਲਣ ਵਾਲਾ ਬੰਦਾ, ਉਹ ਨਾਰੰਗ ਪਰਿਵਾਰ ਤੇ ਨਾਰੰਗ ਸਾਹਿਬ ਨੇ, ਜਿਨ੍ਹਾਂ ਨੇ ਕਿਸੇ ਦੀ ਭੁੱਖ, ਕਹਿੰਦੇ ਵੀ ਜਦੋਂ ਅਸੀਂ ਪ੍ਰਸ਼ਾਦਾ ਛਕਦੇ ਹਾਂ ਤੇ ਪਹਿਲੀ ਗਰਾਹੀ 'ਚ ਮੂੰਹ 'ਚ ਪਾਉਂਦੇ ਆ, ਤੇ ਜਿਹੜਾ ਸਿੱਖ ਆ ਉਹ ਵਾਹਿਗੁਰੂ ਕਰਦਾ, ਤੇ ਜਿਹੜਾ ਹਿੰਦੂ ਉਹ ਰਾਮ ਰਾਮ ਕਰਦਾ, ਤੇ ਜਿਹੜਾ ਮੁਸਲਮਾਨ ਆ ਉਹ ਆਪਣੇ ਰੱਬ ਨੂੰ ਸਲਾਮ ਕਰਦਾ। ਤੇ ਜਦੋਂ ਕਿਸੇ ਭੁੱਖੇ ਦੇ ਢਿੱਡ 'ਚ ਰੋਟੀ ਜਾਂਦੀ ਹੈ ਤਾਂ ਸਾਨੂੰ ਕਿੰਨੀ ਜਿਹੜੀ ਦੁਆ ਦਊਗਾ। ਉਹ ਦੁਆ ਦਾ ਹੀ ਅੱਜ ਨਤੀਜਾ ਵੀ ਅੱਜ ਨਾਰੰਗ ਸਾਹਿਬ ਲਗਾਤਾਰ 13 ਤੋਂ ਲੈ ਕੇ ਹੁਣ ਤੱਕ ਬਿਨ ਨਾਗਾ, ਚਾਹੇ ਮੀਂਹ ਹੋਵੇ, ਹਨੇਰੀ ਹੋਵੇ, ਝੱਖੜ ਤੂਫਾਨ ਹੋਵੇ, ਇਹ ਜਿਹੜੇ ਸਾਥੀ ਨਾਲ ਇਹਨਾਂ ਦੇ ਖਲੋਤੇ ਆ, ਜਿਹੜੀ ਇਹਨਾਂ ਦੀ 5, 7, 10 ਬੰਦਿਆਂ ਦੀ ਟੀਮ ਆ, ਵਿੱਚੇ ਆਪਾਂ ਆਉਂਦੇ ਆ। ਫਿਰ ਵੱਡੀ ਗੱਲ, ਲੋਕੀ ਆਪਣੇ ਗੂਗਲ ਪੇ ਨੰਬਰ ਦੇ ਦਿੰਦੇ ਆ, ਆਪਣਾ ਅਕਾਊਂਟ ਨੰਬਰ ਆਪਣੀ, ਅੱਜ ਤੱਕ ਇਹਨਾਂ ਨੇ ਵੀਡੀਓ ਕੋਈ ਨਹੀਂ ਪਾਈ, ਅੱਜ ਤੱਕ ਕਿਤੇ ਗੂਗਲ ਪੇ ਨਹੀਂ ਦਿੱਤਾ। ਈਵਨ ਕਿ ਇਹ ਵੀ ਗੱਲ ਕਹਿੰਦੇ ਵੀ ਸਾਡੇ ਨਾਂ ਦੇ ਉੱਤੇ ਜੇ ਤੁਹਾਡੇ ਕੋਲ ਕੋਈ ਜਿਹੜਾ ਉਗਰਾਹੀ ਮੰਗਣ ਆਏ ਤਾਂ ਉਹਦਾ ਇਨਫੋਰਮ ਸਾਨੂੰ ਕਰੋ ਕਿ ਵੀ ਅੱਜ ਤੱਕ ਇਹਨਾਂ ਨੇ ਕਿਸੇ ਕੋਲੋਂ ਪੈਸਾ ਇਕੱਠਾ ਨਹੀਂ ਕੀਤਾ। ਇਹ ਜਿਹੜੇ ਮੈਂਬਰ ਬਣੇ ਆ, ਇਹ ਆਪਣੇ ਦਸਵੰਧ ਚੋਂ ਜਿੰਨਾ ਕੁ ਹੋ ਸਕਦਾ, ਤੇ ਵੱਡੀ ਗਿਣਤੀ ਜੇ ਅਸੀਂ 20 ਪੈਸੇ ਕੰਮ ਕਰ ਰਹੇ ਹਾਂ ਤੇ 80 ਪੈਸੇ ਕੰਮ ਜਿਹੜਾ ਨਾਰੰਗ ਸਾਹਿਬ ਦਾ, ਵਿੱਚੇ ਹੀ ਮਿਹਨਤ, ਕਿਉਂ ਵੀ ਆਪਾਂ ਮਿਹਨਤ ਕਾਊਂਟ ਕਰੀਏ, ਪੈਸਾ ਤੇ ਹਰ ਕੋਈ ਲਾ ਦਿੰਦਾ, ਪਰ ਜਿਹੜੀ ਮਿਹਨਤ ਆ, ਜਿਹੜੇ ਉਹਨੂੰ ਸ਼ਿੱਦਤ ਨਾਲ ਕੰਮ ਕਰਨਾ, 13 ਤੋਂ ਲੈ ਕੇ ਹੁਣ ਤੱਕ ਬਿਨ ਨਾਗਾ ਦਿਨ ਰਾਤ ਕੰਮ ਕਰਨਾ, ਇਹ ਸੁਖਾਲੀ ਗੱਲ ਨਹੀਂ। ਇਹ ਬਾਬੇ ਨਾਨਕ ਦੇ ਉਹ ਨਕਸ਼ੇ ਕਦਮ ਤੇ ਚੱਲਣ ਦੀ ਗੱਲ ਹੈ, ਜਿਹੜੇ ਬਾਬੇ ਨਾਨਕ ਨੇ ਕਿਹਾ ਵੰਡ ਛਕੋ, ਕਿਰਤ ਕਰੋ, ਨਾਮ ਜਪੋ। ਇਹ ਉਹਨਾਂ ਦੇ ਅਸੂਲਾਂ ਦੇ ਉੱਤੇ ਖਰੇ ਉਤਰ ਰਹੇ ਆ।
ਪਰ ਗੱਲ ਕਰੀਏ ਹੈਰੀ ਜੀ, ਕਿਸ ਤਰ੍ਹਾਂ ਦੇਖਦੇ ਹੋ ਪੰਜਾਬੀ ਹੋਣ ਤੇ ਕੀ ਲੱਗਦਾ ਆਪਣੇ ਆਪ ਤੇ ਮਾਣ ਮਹਿਸੂਸ ਹੁੰਦਾ ਜਦੋਂ ਵੀ ਕਿਤੇ ਲੰਗਰ ਦੀ ਆਉਂਦੀ ਆ, ਜਦੋਂ ਕਿਸੇ ਦਾ ਢਿੱਡ ਭਰਨ ਦੀ ਗੱਲ ਆਉਂਦੀ ਆ, ਪੰਜਾਬੀ ਸਭ ਤੋਂ ਪਹਿਲਾਂ ਮੋਹਰੀ ਹੁੰਦਾ ਵਾ, ਠੀਕ ਹੈ ਨਾ? ਕਿ ਲੱਗਦਾ ਵੀ ਪੰਜਾਬੀ, ਬਾਬੇ ਨਾਨਕ ਨੇ ਸਾਡੇ ਤੇ ਕਿਰਪਾ ਕੀਤੀ ਪੰਜਾਬੀਆਂ ਤੇ, ਜਦੋਂ ਵੀ ਕਿਸੇ ਦੇ ਲੋੜਵੰਦ ਹੁੰਦੀ ਆ, ਭਾਵੇਂ ਹੋਰ ਕੋਈ ਖੜੇ ਨਾ ਖੜੇ, ਪੰਜਾਬੀ ਜ਼ਰੂਰ ਉੱਥੇ ਖੜ ਜਾਂਦਾ ਆ ਕੇ।
ਮੈਂ ਜ਼ਿਆਦਾ ਵੱਡੀ ਗੱਲ ਨਹੀਂ ਕਰਨ ਲੱਗਾ। ਥੋੜਾ ਸਮਾਂ ਪਹਿਲਾਂ ਅਸੀਂ ਦਿੱਲੀ ਦੀਆਂ ਬਰੂਹਾਂ ਤੇ ਬੈਠ ਕੇ ਆਏ ਹਾਂ। ਪਹਿਲੇ ਦਿਨ ਹਰਿਆਣਾ ਜਦੋਂ ਅਸੀਂ ਬੈਰੀਕੇਡ ਤੋੜਿਆ ਤੇ ਸਾਨੂੰ ਹਰਿਆਣੇ ਦੇ ਜਿਹੜੇ ਜਵਾਨ ਸੀਗੇ ਉਧਰ ਦੇ ਫੋਰਸ ਦੇ, ਉਹਨਾਂ ਨੇ ਸਾਨੂੰ ਬੜਾ ਕੁੱਟਿਆ, ਡਾਂਗਾਂ ਨਾਲ ਕੁੱਟਿਆ। ਪਰ ਜਦੋਂ ਸ਼ਾਮ ਹੋਈ, ਯਾਰ ਰੋਟੀ ਤੇ ਆਪਾਂ ਵੀ ਖਾਣੀ ਆ ਤੇ ਉਹਨਾਂ ਵੀ ਖਾਣੀ ਆ, ਉਹ ਵੀ ਕਿਸਾਨਾਂ ਦੇ ਪੁੱਤ ਸੀਗੇ ਤੇ ਅਸੀਂ ਵੀ ਕਿਸਾਨਾਂ ਲਈ, ਆਪਾਂ ਮਜ਼ਦੂਰਾਂ ਦੇ ਪੁੱਤ, ਪਰ ਲੜੇ ਅਸੀਂ ਕਿਸਾਨਾਂ ਲਈ ਆ, ਕਿਉਂਕਿ ਸਾਡਾ ਨਹੁੰ ਮਾਸ ਦਾ ਰਿਸ਼ਤਾ ਕਿਸਾਨ ਤੇ ਮਜ਼ਦੂਰ ਦਾ। ਪਰ ਜਦੋਂ ਸ਼ਾਮ ਦਾ ਵੇਲਾ ਹੋਇਆ, ਅਸੀਂ ਆਪਣੀਆਂ ਜਦੋਂ ਬਾਰਡਰ ਪਾਰ ਕਰ ਲਿਆ, ਅਸੀਂ ਆਪਣਾ ਲੰਗਰ ਪ੍ਰਸ਼ਾਦੇ ਦਾ ਪ੍ਰੋਗਰਾਮ ਕੀਤਾ ਤੇ ਆਪਾਂ ਉਹਨਾਂ ਨੂੰ ਆਵਾਜ਼ ਮਾਰੀ। ਸਾਡੀ ਟੀਮ ਕਹਿੰਦੀ ਵੀ ਯਾਰ ਜਿੱਥੇ ਅਸੀਂ ਲੰਗਰ ਛਕਣਾ, ਅਸੀਂ ਉਹਨਾਂ ਭਰਾਵਾਂ ਨੂੰ ਸੱਦ ਕੇ, ਉਹ ਆਪਣੀ ਡਿਊਟੀ ਤੇ ਬੱਝੇ ਸੀਗੇ, ਉਹਨਾਂ ਆਪਣੀ ਡਿਊਟੀ ਕੀਤੀ, ਪਰ ਭੁੱਖ ਉਹਨਾਂ ਨੂੰ ਵੀ ਲੱਗੀ ਆ। ਅਸੀਂ ਉਹਨਾਂ ਨੂੰ ਜਾ ਕੇ ਬੇਨਤੀ ਕੀਤੀ ਵੀ ਤੁਸੀਂ ਜੋ ਤੁਹਾਡੀ ਡਿਊਟੀ ਸੀ ਤੁਸੀਂ ਨਿਭਾਈ, ਜੋ ਸਾਡੇ ਫਰਜ਼ ਸੀ ਆਪਾਂ ਨਿਭਾਏ, ਪਰ ਪ੍ਰਸ਼ਾਦੇ ਦੇ ਉੱਤੇ ਕੋਈ ਬਾਉਂਡੇਸ਼ਨ ਨਹੀਂ ਹੈ। ਮੋਦੀ ਸਰਕਾਰ ਪ੍ਰਸ਼ਾਦੇ ਦੇ ਉੱਤੇ ਬਾਉਂਡੇਸ਼ਨ ਨਹੀਂ ਲਾ ਸਕਦੀ, ਜਿਵੇਂ ਇਹਨੇ ਹਰਿਮੰਦਰ ਸਾਹਿਬ ਦੇ ਲੰਗਰਾਂ ਤੇ GST ਵੀ ਲਗਾਈ ਸੀਗੀ, ਪਰ ਇਹ ਲੰਗਰ ਦੇ ਉੱਤੇ ਕੋਈ ਬਾਉਂਡੇਸ਼ਨ ਨਹੀਂ। ਤੁਸੀਂ ਸਾਡੇ ਨਾਲ ਆਣ ਕੇ ਪ੍ਰਸ਼ਾਦਾ ਛਕੋ, ਅਸੀਂ ਪਹਿਲਾਂ ਤੁਹਾਨੂੰ ਛਕਾਵਾਂਗੇ, ਫਿਰ ਅਸੀਂ ਖਾਵਾਂਗੇ। ਜਦੋਂ ਉਹਨਾਂ ਨੇ ਆਪਣੀਆਂ ਬੈਲਟਾਂ ਉਤਾਰੀਆਂ, ਆਪਣੀਆਂ ਫੀਤੀਆਂ ਉਤਾਰ ਕੇ ਇੱਕ ਸਾਈਡ ਤੇ ਰੱਖ ਕੇ ਪੰਗਤਾਂ 'ਚ ਬੈਠੇ ਉਹ ਪ੍ਰਸ਼ਾਦਾ ਛਕਣ, ਇੱਕ ਹੱਥ 'ਚ ਉਹਨਾਂ ਦੇ ਪ੍ਰਸ਼ਾਦਾ ਸੀਗਾ ਤੇ ਇੱਕ ਹੱਥ 'ਚ ਦਾਲ ਤੇ ਦੂਜੀਆਂ ਇੱਕ ਹੱਥ ਨਾਲ ਆਪਣੀਆਂ ਅੱਖਾਂ ਦੇ ਹੰਝੂ ਪੂੰਝਦੇ ਸੀ ਵੀ ਆਪਾਂ ਸਵੇਰੇ ਇਹਨਾਂ ਨੂੰ ਅੱਜ 6-7 ਘੰਟੇ ਕੁੱਟਿਆ ਤੇ ਫੇਰ ਸਾਨੂੰ ਇਹ ਪ੍ਰਸ਼ਾਦੇ ਦੀ ਆਫਰ ਕਰ ਰਹੇ ਆ। ਉਸ ਤੋਂ ਬਾਅਦ ਉਹਨਾਂ ਨੇ ਸਾਨੂੰ ਵਾਅਦਾ ਕੀਤਾ ਵੀ ਹਰਿਆਣੇ ਦੇ ਵਿੱਚ ਤੁਹਾਡੇ ਉੱਤੇ ਕੋਈ ਡਾਂਗ ਨਹੀਂ ਚੁੱਕੂ ਤੇ ਜਿਹੜਾ ਸਵੇਰ ਦਾ ਖਾਣਾ ਆ ਬਣਾਓਗੇ ਤੁਸੀਂ ਤੇ ਪਹਿਲਾਂ ਅਸੀਂ ਪੰਗਤਾਂ 'ਚ ਤੁਹਾਨੂੰ ਵਰਤਾਵਾਂਗੇ ਤੇ ਇੱਥੋਂ ਵਰਤਾ ਕੇ ਫਿਰ ਅਸੀਂ ਤੁਹਾਨੂੰ ਛਕਾ ਕੇ ਤੇ ਫਿਰ ਆਪ ਛਕਾਂਗੇ ਤੇ ਫਿਰ ਜਿਹੜੀ ਫਤਿਹ ਦੀ ਨਿਸ਼ਾਨੀ ਆ ਉਹਦੇ ਨਾਲ ਤੁਹਾਨੂੰ ਦਿੱਲੀ ਦੀਆਂ ਬਰੂਹਾਂ ਵੱਲ ਨੂੰ ਤੋਰਾਂਗੇ। ਇਹ ਉਹ ਨਿਸ਼ਾਨੀ ਆ ਜਿਹੜੀ ਲੰਗਰ ਦੀ ਤਾਕਤ ਦੁਨੀਆ ਮੰਨਦੀ ਆ। ਅਸੀਂ ਅੱਤਵਾਦੀ ਆ, ਸਾਨੂੰ ਲੋਕੀ ਕਹਿੰਦੇ ਅੱਤਵਾਦੀ, ਹਾਂ ਅਸੀਂ ਮੰਨਦੇ ਹਾਂ ਅਸੀਂ ਅੱਤਵਾਦੀ ਆ। ਅਸੀਂ ਲੋਕਾਂ ਨੂੰ ਰਜਾ ਰਜਾ ਕੇ ਮਾਰਦੇ ਆ, ਅਸੀਂ ਉਹਨਾਂ ਦੀ ਭੁੱਖ ਮਾਰਦੇ ਆ, ਅਸੀਂ ਉਹਨਾਂ ਦਾ ਢਿੱਡ ਸ਼ਾਂਤ ਕਰਦੇ ਆ, ਉਹਨਾਂ ਦੇ ਢਿੱਡ 'ਚ ਜਿਹੜਾ ਅੱਤਵਾਦ ਫੈਲਿਆ ਭੁੱਖ ਦਾ, ਉਹਨੂੰ ਮਾਰਦੇ ਆ। ਅਸੀਂ ਪੰਜਾਬੀ ਉਹ ਹੁੰਦੇ ਆ ਜਿੱਥੇ ਦੁਨੀਆ 'ਚ ਕਿਤੇ ਵਿਪਤਾ ਜਦੋਂ ਆਉਂਦੀ ਆ, ਹੋਰ ਕੋਈ ਦੇਸ਼ ਦਾ ਕੋਈ ਹੋਰ ਬਸ਼ਿੰਦਾ ਉੱਥੇ ਨਹੀਂ ਪਹੁੰਚਦਾ, ਪਰ ਉੱਥੇ ਸਭ ਤੋਂ ਪਹਿਲਾਂ ਪੰਜਾਬੀ ਪਹੁੰਚਿਆ ਹੁੰਦਾ। ਲੰਬੇ ਲੰਬੇ ਦਾੜ੍ਹਿਆਂ ਵਾਲੇ ਗੁਰਸਿੱਖ ਬੰਦੇ ਉੱਥੇ ਪਹੁੰਚੇ ਹੁੰਦੇ ਆ ਤੇ ਲੋਕਾਂ ਦੀਆਂ ਜਿੱਥੇ ਉਹਨਾਂ ਨੂੰ ਲੰਗਰ ਛਕਾਉਂਦੇ ਆ ਤੇ ਉੱਥੇ ਨਾਲ ਦੀ ਨਾਲ ਉਹਨਾਂ ਨੂੰ ਫਸਟ ਏਡ ਵੀ ਦੇ ਦਿੰਦੇ ਹੁੰਦੇ ਆ, ਉਹਨਾਂ ਦਾ ਇਲਾਜ ਵੀ ਕਰ ਰਹੇ ਹੁੰਦੇ। ਇਹ ਸਾਡੇ ਪੰਜਾਬ, ਇਹ ਸਾਡਾ ਪੰਜਾਬੀ, ਇਹ ਸਾਡੀ ਪੰਜਾਬੀਅਤ ਆ।
ਠੀਕ ਹੈ ਜੀ, ਬਿਲਕੁਲ। ਤੁਸੀਂ ਦੇਖਿਆ ਵੀ ਪੰਜਾਬੀ ਜਿੱਥੇ ਦਰਿਆ ਦਿਲ ਨੇ, ਉੱਥੇ ਹੀ ਕਹਿ ਲਓ ਵੀ ਪੰਜਾਬੀ ਜਿੱਥੇ ਪਹੁੰਚ ਜੇ, ਮੈਨੂੰ ਲੱਗਦਾ ਵੀ ਅਗਲੇ ਨੂੰ ਹੌਸਲਾ ਆ ਜਾਂਦਾ ਵੀ ਯਾਰ ਹੁਣ ਪੰਜਾਬੀ ਆ ਗਏ ਨੇ, ਲੱਗਦਾ ਸਾਡੇ ਜਿਹੜੀ ਆ ਜ਼ਰੂਰਤਾਂ ਨੇ ਉਹ ਪੂਰੀਆਂ ਹੋਣਗੀਆਂ। ਤੇ ਨਾਰੰਗ ਸਾਹਿਬ ਨਾਲ ਗੱਲਬਾਤ ਕਰਦੇ ਹਾਂ। ਨਾਰੰਗ ਸਾਹਿਬ, ਵਧਾਈ ਦੇ ਪਾਤਰ ਹੋ, ਸੇਵਾ ਜਿਹੜੀ ਬਾਬੇ ਨਾਨਕ ਤੁਹਾਡੇ ਕੋਲ ਲੈ ਰਹੇ ਹੋ, ਤੇ ਕਿਸ ਤਰ੍ਹਾਂ ਦੇਖਦੇ ਹੋ? ਤੇ ਮੈਨੂੰ ਇਹ ਪਤਾ ਲੱਗਾ ਵੀ ਤੁਸੀਂ ਆਪਣੇ ਦਸਵੰਧ ਦੀ ਕਮਾਈ ਵਿੱਚੋਂ ਦਸਵੰਧ ਕੱਢਦੇ ਹੋ, ਜਿਹੜੀ ਨੇਕ ਕਮਾਈ ਵਿੱਚੋਂ, ਕਹਿੰਦੇ ਕਿਤੇ ਉਗਰਾਹੀ ਨਹੀਂ ਕਰਦੇ, ਕਿਤੇ ਕੋਈ ਰਸੀਦ ਨਹੀਂ ਕੱਟਦੇ, ਕਿਸ ਤਰ੍ਹਾਂ ਦੇਖਦੇ ਹੋ ਸਾਰੀ ਚੀਜ਼ਾਂ ਨੂੰ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੇਨਤੀ ਆ ਵੀ ਇਹ ਜਿਹੜੀ ਸੇਵਾ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਜਿਹੜੇ ਆ ਉਹ ਮਿਹਰ ਕਰਕੇ ਲੈ ਰਹੇ ਨੇ ਔਰ ਅਸੀਂ ਕੁਝ ਗਿਣਤੀ ਦੇ ਜਿਹੜੇ ਸਾਡੇ ਸੱਜਣ ਮੈਂਬਰ ਨੇ ਜਿਹੜੇ ਸਾਨੂੰ ਸੇਵਾ ਦਿੰਦੇ ਨੇ, ਅਸੀਂ ਕਿਸੇ ਕੋਲ ਕੋਈ ਗੂਗਲ ਪੇ ਵਗੈਰਾ ਜਾਂ ਉੱਦਾਂ ਉਗਰਾਹੀ ਨਹੀਂ ਕਰਦੇ। ਤੇ ਬਾਕੀ ਸਾਡੇ ਜਿਹੜੇ ਸੀਨੀਅਰ ਮੈਂਬਰ ਮੇਰੇ ਨਾਲ ਸੇਵਾ ਕਰਦੇ ਆ, ਉਹ ਵੀ ਆਪਣਾ ਦਸਵੰਧ ਕੱਢਦੇ ਆ। ਮੈਨੂੰ ਬੜੀ ਖੁਸ਼ੀ ਹੁੰਦੀ ਆ ਜਦੋਂ ਉਹ ਭਾਜੀ ਗੋਬਿੰਦਪਾਲ ਸਿੰਘ ਇੱਕ ਸਰਕਾਰੀ ਵਕੀਲ ਰਿਟਾਇਰ ਹੋਏ ਨੇ, ਇਹ ਬਹੁਤ ਹੀ ਸਮੇਂ ਨਾਲ ਆਣ ਕੇ ਮੇਰੀ ਬਾਂਹ, ਪੂਰੀ ਬਾਂਹ ਬਣੀ ਆ ਲੰਗਰ ਵਰਤਾਉਣ ਲਈ, ਬਣਾਉਣ ਲਈ। ਖਾਲਸਾ ਜੀ, ਬਲਦੇਵ ਸਿੰਘ ਜੀ, ਇਕਬਾਲ ਸਿੰਘ ਜੀ, ਹੈਰੀ ਜੀ, ਗੁਰਮੀਤ ਭਾਜੀ। ਮਾਇਆ ਤੇ ਚਲੋ ਪ੍ਰਮਾਤਮਾ ਨੇ ਮੈਨੂੰ ਦਿੱਤੀ ਆ, ਪਰ ਨਾਲ ਮੈਨੂੰ ਇਹ ਬਾਹਾਂ ਵੀ ਦਿੱਤੀਆਂ ਵਾ। ਇਹ ਮੇਰੀ ਬਹੁਤ ਹੈਲਪ ਕਰਦੇ ਆ, ਜਿੱਥੇ ਵੀ ਕਿਤੇ ਮੈਨੂੰ ਜ਼ਰੂਰਤ ਹੁੰਦੀ ਆ ਇਹ ਮੇਰੇ ਨਾਲ ਪਹੁੰਚਦੇ ਨੇ ਔਰ ਮੈਨੂੰ ਇਹ ਸਤਿਗੁਰ ਨੇ ਬਖਸ਼ਿਸ਼ ਕੀਤੀ ਆ। ਔਰ ਉੱਥੇ ਮੈਂ ਆਪਣੇ ਪਰਿਵਾਰ ਦਾ ਵੀ ਧੰਨਵਾਦ ਕਰਦਾ ਵਾਂ ਜਿਨ੍ਹਾਂ ਨੇ ਮੇਰੀਆਂ ਵਾਗਾਂ ਖੁੱਲ੍ਹੀਆਂ ਛੱਡੀਆਂ ਵੀ ਪਾਪਾ ਤੁਸੀਂ ਆਪਣੀ ਸੇਵਾ ਕਰੋ। ਦੁਕਾਨ ਮੈਂ ਛੱਡ ਚੁੱਕਾ ਕੋਈ 10, 12, 13 ਸਾਲ ਤੋਂ, ਉਹਨਾਂ ਨੇ ਮੈਨੂੰ ਕਦੀ ਨਹੀਂ ਰੋਕਿਆ ਸੇਵਾ ਲੈਣ ਵਾਸਤੇ। ਸੇਵਾ ਜਿਹੜੀ ਵੀ ਕਰਦੇ ਆ ਮੈਂ ਕੋਈ ਨਹੀਂ ਕਰਨ ਜੋਗਾ, ਗੁਰੂ ਸਾਹਿਬ ਆਪ ਕਰਾਉਂਦੇ ਨੇ ਤੇ ਇਸੇ ਤਰ੍ਹਾਂ ਹੀ ਕਰਾਉਂਦੇ ਰਹਿਣ ਜੀ।
ਤੇ ਮੈਨੂੰ ਦੱਸੋ, ਮੈਨੂੰ ਵੀ ਪਤਾ ਲੱਗਿਆ ਵੀ ਤੁਸੀਂ ਜਿਹੜੀ ਲੰਗਰ ਦੀ ਰਸਮ ਹੁੰਦੀ ਆ, ਜਿਹੜਾ ਲੰਗਰ ਤਿਆਰ ਕਰਦੇ ਹੋ, ਕੋਈ ਹਲਵਾਈ ਨਹੀਂ ਲਾਉਂਦੇ ਤੁਸੀਂ, ਕੋਈ ਕਹਿੰਦੇ ਖੁਦ ਆ ਕੇ ਪੂਰੀ ਸੇਵਾ ਕਰਦੇ, ਖੁਦ ਲੰਗਰ ਤਿਆਰ ਕਰਦੇ ਹੋ। ਤੇ ਸਵੇਰੇ ਕਿੰਨੇ ਵਜੇ ਉੱਠ ਪੈਂਦੇ ਹੋ, ਕੀ ਪ੍ਰਕਿਰਿਆ ਹੁੰਦੀ ਆ? ਕਹਿੰਦੇ ਜਦੋਂ ਲੰਗਰ ਤਿਆਰ ਕਰਦੇ ਹੋ ਸਤਨਾਮ ਵਾਹਿਗੁਰੂ ਜੀ ਜਾਪ ਹੀ ਕਰਦੇ ਹੋ, ਕੀ ਕਹਿਣਾ ਚਾਹੋਗੇ ਤੇ?
ਇਹ ਵੀਰ ਜੀ ਇਸ ਤਰ੍ਹਾਂ ਜੀ ਵੀ ਇਹ ਜਿਹੜੀ ਆਦਤ ਲੰਗਰ ਆਪ ਬਣਾਉਣ ਦੀ ਮੈਨੂੰ ਆਪਣੇ ਬਾਬਾ ਰਾਮ ਸਿੰਘ ਕੋਲੋਂ ਪਈ ਸੀਗੀ। ਉਹ ਜਦੋਂ ਅਸੀਂ ਹੁਣ ਪੰਚਮੀ ਦਾ ਜਿੱਦਾਂ ਲੰਗਰ ਆਉਣਾ ਜੀ, ਸਵੇਰੇ ਅਸੀਂ 6 ਵਜੇ ਉੱਠੇ ਆ ਤੇ ਨਾਲ ਮੇਰੇ ਕੋਲ ਬੀਬੀਆਂ ਸੇਵਾ ਕਰਦੀਆਂ ਨੇ, ਨਾਲ ਮੇਰੇ ਘਰ ਦੇ ਕਰਦੇ ਨੇ। ਦਾਲ ਮੈਂ ਆਪ ਤਿਆਰ ਕਰਦਾ ਵਾਂ। ਘਰ ਦੇ ਵਿੱਚ ਗੁਰੂ ਸਾਹਿਬ ਨੇ ਇੱਕ ਪਲਾਟ ਬਖਸ਼ਿਸ਼ ਕੀਤਾ ਵਾ, ਟੀਨਾਂ ਪਈਆਂ, ਉੱਥੇ ਵਾਹਿਗੁਰੂ ਦਾ ਸਿਮਰਨ ਕਰਦੇ ਹਾਂ, ਸ਼ਬਦ ਲਾ ਕੇ ਗੁਰੂ ਦਾ ਸ਼ੁਕਰਾਨਾ ਕਰਕੇ ਲੰਗਰ ਤਿਆਰ ਕਰਦੇ ਹਾਂ। ਉਹਦੀ ਕਿਰਪਾ ਐਸੀ ਆ ਵੀ ਉਹਦੇ ਜਦੋਂ ਆਪਾਂ ਨਾਮ ਸਿਮਰਨ ਲੈਂਦੇ ਹਾਂ ਨਾ ਜੀ, ਭਾਵੇਂ ਤੁਸੀਂ ਕਿਸੇ ਵੀ ਬੰਦੇ ਨੂੰ ਲੰਗਰ ਤੇ ਸ਼ੁਰੂ ਕਰ ਦਿਓ, ਉਹ ਬਸ ਉਹਦਾ ਨਾਮ ਲੈ ਕੇ ਕਰੀ ਜੇ, ਬਣੀ ਜਾਏਗਾ ਸਭ ਕੁਝ ਆਪੇ ਹੀ। ਬਣਾਉਣ ਵਾਲਾ ਪਰਮਾਤਮਾ ਵਾ, ਕਰਾਉਣ ਵਾਲਾ ਪਰਮਾਤਮਾ ਵਾ, ਜੇ ਉਹ ਕਰਵਾਉਂਦੇ ਆ ਤੇ ਅਸੀਂ ਕਰਦੇ ਆ ਜੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਤਸਵੀਰਾਂ ਤੁਹਾਨੂੰ ਵਿਖਾਈਆਂ ਨੇ ਅੰਮ੍ਰਿਤਸਰ ਦੇ ਛੇਹਰਟਾ ਚੌਂਕ ਦੀ ਆ, ਗੁਰੂ ਨਗਰੀ ਅੰਮ੍ਰਿਤਸਰ ਸ਼੍ਰੀ ਗੁਰੂ ਰਾਮਦਾਸ ਦਾ ਦਰ ਆ ਤੇ ਇੱਥੇ ਕੋਈ ਵੀ ਜਿਹੜਾ ਭੁੱਖਿਆ ਨਹੀਂ ਸੌਂਦਾ। ਸਾਡੇ ਦਰਸ਼ਕਾਂ ਨੂੰ ਮੈਂ ਸਾਂਝਾ ਕਰਦਾ, ਜਿੱਥੇ ਸੁਸਾਇਟੀ ਲੋੜਵੰਦ ਲੋਕਾਂ ਦਾ ਢਿੱਡ ਭਰਦੀ ਆ, ਲੰਗਰ ਦੀ ਸੇਵਾ ਕਰਦੀ ਆ, ਲੋੜਵੰਦ ਬੱਚਿਆਂ ਦੀ ਪੜ੍ਹਾਈ ਕਰਦੀ ਆ, ਉੱਥੇ ਹੀ ਆਨੰਦ ਕਾਰਜ ਜਿਹੜੇ ਕਿ ਧੀਆਂ ਦੇ ਆਨੰਦ ਕਾਰਜ ਵੀ ਕਰਦੀ ਆ, ਜਿਹੜਾ ਕਿ ਲੋੜਵੰਦ ਪਰਿਵਾਰਾਂ ਦੇ ਹੁੰਦੇ ਨੇ। ਸਰਬਜੀਤ ਸਿੰਘ ਹਰੀ ਜੀ, ਦੱਸ ਦਿਓ ਕਿ ਕਿੰਨੇ ਲੋੜਵੰਦ ਪਰਿਵਾਰਾਂ ਦਾ ਆਨੰਦ ਕਾਰਜ ਕਰਦੇ ਹੋ ਤੇ ਕਦੋਂ ਕਰਦੇ ਹੋ ਸਾਲ 'ਚ?
ਇਹ ਨਾਰੰਗ ਪਰਿਵਾਰ ਵੱਲੋਂ ਜਿਹੜੀ ਆ ਪੂਰਨ ਤੌਰ ਤੇ ਸੇਵਾ ਕੀਤੀ ਜਾਂਦੀ ਹੈ। ਨਾਲ ਇਹਨਾਂ ਦੇ ਵੱਡੇ ਭਾਈ ਸਾਹਿਬ ਜੇ ਜੇ ਪਬਲਿਕ ਸਕੂਲ ਵਾਲੇ ਹਰਚਰਨ ਸਰ ਜੀ, ਉਹਨਾਂ ਵੱਲੋਂ ਉਹਨਾਂ ਦੇ ਬਾਈਪਾਸ ਤੇ ਜਿਹੜਾ ਸਕੂਲ ਜੇ ਜੇ ਪਬਲਿਕ ਸਕੂਲ, ਉਹਦੇ ਵਿੱਚ ਜਿਹੜਾ ਆਨੰਦ ਕਾਰਜ ਕੀਤਾ ਜਾਂਦਾ। ਹੁਣ ਵੈਰੀਫਿਕੇਸ਼ਨ ਦਾ ਕੰਮ ਸ਼ੁਰੂ ਹੋ ਗਿਆ ਤੇ 6 ਕਿਲੋਮੀਟਰ ਤੱਕ ਵੀ ਅਸੀਂ ਲੰਬੀ ਛਾਲ ਨਹੀਂ ਮਾਰਦੇ, ਅਸੀਂ 6 ਕਿਲੋਮੀਟਰ ਦਾ ਛੇਹਰਟਾ ਏਰੀਆ ਰੱਖਿਆ ਹੋਇਆ। ਉਹਦੇ ਵਿੱਚ ਜਿੰਨੀਆਂ ਵੀ ਧੀਆਂ ਲੋੜਵੰਦ ਆ, ਬੇਸਹਾਰਾ ਵਾ, ਜਿਨ੍ਹਾਂ ਦਾ ਕੋਈ ਅੱਗੇ ਪਿੱਛੇ ਨਹੀਂ ਜਾਂ ਉਹਨਾਂ ਕੋਲ ਆਰਥਿਕ ਪੱਖੋਂ ਕੋਈ ਮੁਸ਼ਕਲ ਹੈ, ਕਿਉਂਕਿ ਇਸ ਵੇਲੇ ਲੋਕ ਆਰਥਿਕ ਪੱਖੋਂ ਟੁੱਟ ਚੁੱਕੇ ਨੇ, ਉਹਨਾਂ ਕੋਲ ਆਪਣੇ ਧੀਆਂ ਪੁੱਤਾਂ ਦੀ ਸ਼ਾਦੀ ਲਈ ਪੈਸੇ ਨਹੀਂ ਹੈ। ਅਸੀਂ ਉਹਦੀ ਵੈਰੀਫਿਕੇਸ਼ਨ ਕਰਕੇ ਜਿੰਨੇ ਵੀ ਕੁੜੀਆਂ ਸਾਡੀਆਂ ਧੀਆਂ ਦਾ ਆਨੰਦ ਕਾਰਜ ਦੀ ਜ਼ਰੂਰਤ ਆ, ਉਹ ਐਤਕੀ ਜਿਹੜਾ ਵਾ ਅਕਤੂਬਰ ਦੇ ਮਹੀਨੇ ਦੀ ਡੇਟ ਹਾਲੇ ਫਾਈਨਲ ਹੋਣ ਵਾਲੀ ਆ, ਅਕਤੂਬਰ ਦੇ ਮਹੀਨੇ ਜਿਹੜੀ ਆ ਉਹ ਸ਼ਾਦੀਆਂ ਕੀਤੀਆਂ ਜਾਣਗੀਆਂ। ਉਹਦੀ ਵੈਰੀਫਿਕੇਸ਼ਨ ਚੱਲ ਰਹੀ ਆ। ਜਿੰਨੀਆਂ ਵੀ ਧੀਆਂ ਆਉਣਗੀਆਂ, ਬੜੀ ਧੂਮਧਾਮ ਨਾਲ ਜੋ ਮਹਾਰਾਜ ਵੱਲੋਂ ਹੁਕਮ ਹੋਊਗਾ, ਉਹਨਾਂ ਨਾਲ ਜੋ ਬਣਦਾ ਸਰਦਾ ਉਹ ਕਰਕੇ ਉਹਨਾਂ ਦੀ ਜਿਹੜੀ ਸ਼ਾਦੀ ਕੀਤੀ ਜਾਊਗੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਵੀ ਅੱਜ ਸੁਸਾਇਟੀ ਦੇ ਮੈਂਬਰ ਜਿਹੜੇ ਕਿ ਸੇਵਾ ਕਰਦੇ ਨੇ, ਮੈਂ ਕਹਾਂਗਾ ਜਿਹੜੀ ਟੀਮ ਪੂਰੀ ਸਾਰੀ ਵਧਾਈ ਦਾ ਪਾਤਰ ਆ। ਲੋੜਵੰਦ ਲੋਕਾਂ ਦੇ ਜਿੱਥੇ ਕਿ ਢਿੱਡ ਭਰਨਾ ਬਹੁਤ ਵੱਡੀ ਸੇਵਾ ਵਾ, ਉੱਥੇ ਹੀ ਲੋੜਵੰਦ ਬੱਚਿਆਂ ਨੂੰ ਪੜ੍ਹਾਈ ਦੀਆਂ ਲਈ ਕਿਤਾਬਾਂ, ਫੀਸਾਂ ਦੇਣੀਆਂ, ਇਹ ਵੀ ਬੜੀ ਵੱਡੀ ਗੱਲ ਹੁੰਦੀ ਆ ਤੇ ਨਾਲ ਹੀ ਜਿਹੜੇ ਕਿ ਲੋੜਵੰਦ ਧੀਆਂ ਦੇ ਆਨੰਦ ਕਾਰਜ ਕਰਨਾ। ਅਸੀਂ ਦੇਖਿਆ ਕਈ ਲੋਕਾਂ ਜਿਹੜੇ ਬਾਪ ਹੁੰਦੇ ਨੇ, ਉਹਨਾਂ ਨੂੰ ਫਿਕਰ ਹੁੰਦਾ ਵੀ ਧੀ ਦਾ ਆਨੰਦ ਕਾਰਜ ਕਰਨਾ ਅਤੇ ਆਨੰਦ ਕਾਰਜ ਦੇ ਚੱਕਰ ਵਿੱਚ ਹੀ ਉਹ ਕਰਜ਼ੇ ਥੱਲੇ ਆ ਜਾਂਦੇ ਨੇ ਤੇ ਸਾਰੀ ਉਮਰ ਜਿਹੜਾ ਕਿ ਧੀ ਦੇ ਭਾਵੇਂ ਆਪਣੇ ਸਹੁਰੇ ਘਰ ਚਲ ਜਾਂਦੀ ਆ, ਪਰ ਕਰਜ਼ਾ ਜਿਹੜਾ ਕਿ ਉਹ ਬਾਪ ਦੇ ਸਾਰੀ ਉਮਰ ਜਿਹੜਾ ਸਿਰ ਤੋਂ ਨਹੀਂ ਉਤਰਦਾ। ਪਰ ਇਹ ਵੀ ਸੇਵਾ ਜਿਹੜੀ ਆ ਇਸ ਟੀਮ ਨੇ, ਇਸ ਭਰਾਵਾਂ ਨੇ ਲਈ ਆ, ਬਹੁਤ ਵਧੀਆ ਉਪਰਾਲਾ ਵਾ। ਅਸੀਂ ਵੀ ਸ਼ਲਾਘਾ ਕਰਦੇ ਆ ਮਾਤਾ ਗੁਜਰੀ ਵੈਲਫੇਅਰ ਸੁਸਾਇਟੀ ਦੀ ਅਤੇ ਸਾਡੀ ਦਰਸ਼ਕਾਂ ਨੂੰ ਅਪੀਲ ਆ ਵੀ ਜਿਹੜੇ ਪੰਜਾਬੀ ਨੂੰ ਪੰਜਾਬੀ ਨੂੰ ਪਿਆਰ ਕਰਦੇ ਨੇ, ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, Nirpakh Post ਚੈਨਲ ਲਈ ਅੰਮ੍ਰਿਤਸਰ।